ਕੋਟ ਦੋਨੇ ਪਹੁੰਚਿਆ ਮਿੱਤਰੋ, ਭਾਨੇ ਸਿੱਧੂ ਬਾਈ ਦੀ ਰਿਹਾਈ ਕਰਕੇ ਇਕੱਠ ਰੱਖਿਆ ਸੀਗਾ ਵੱਡਾ।
ਕਿ ਇਹ ਇਕੱਠ ਦੀ ਆਵਾਜ਼ ਸੁਣ ਕੇ, ਇਹਨਾਂ ਦੀ ਬੁਲੰਦ ਆਵਾਜ਼ ਸੁਣ ਕੇ ਵੱਡੇ ਵੱਡੇ ਲੀਡਰਾਂ ਦੇ ਧਰਨ ਪੈਣ ਵਾਲੀ ਹੈ।
ਠੰਡ ਦੇ ਵਿੱਚ ਰਾਤ ਨੂੰ ਉਸ ਨੂੰ ਬਾਹਰ ਲਗਭਗ ਨੰਗਾ ਖੜਾ ਕੀਤਾ ਗਿਆ, ਉਸ ਤੇ ਠੰਡਾ ਪਾਣੀ ਪਾਇਆ ਗਿਆ ਔਰ ਉਹਦੀ ਵੀਡੀਓ ਬਣਾ ਕੇ ਭਗਵੰਤ ਮਾਨ ਨੂੰ ਭੇਜੀ ਗਈ।
ਸਰੀਰ ਤਾਂ ਪੁੱਤ ਡੱਕ ਲੈਂਦੀਆਂ ਜੇਲਾਂ, ਜ਼ਮੀਰਾਂ ਨੂੰ ਕਿੱਥੇ ਡੱਕਦੀਆਂ ਨੇ।
ਹੁਣ ਬਾਈ ਭਾਨਾ ਸਿੱਧੂ ਹੈ ਜਾਂ ਆਪਣੇ ਕੋਲ ਪਰਮਿੰਦਰ ਝੋਟਾ ਹੈ ਜਾਂ ਆਪਣੇ ਕੋਲ ਲੱਖਾ ਸਿਧਾਣਾ, ਇਹ ਤਿੰਨ ਮੁੰਡੇ ਰਹਿ ਗਏ। ਜੇ ਤਾਂ ਆਪਾਂ ਤੁਰ ਪਏ ਮਿੱਤਰੋ, ਤਾਂ ਆਪਾਂ ਜਾਵਾਂਗੇ ਬਚ। ਨਹੀਂ ਬਾਈ ਜੀ, ਪੌੜੀ ਪੌੜੀ ਚੜ੍ਹਦੇ ਜਾਂਦੇ ਨੇ ਉਹ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ ਚੈਨਲ Amrit cheema Ala ਤੇ। ਅੱਜ ਚੱਲੇ ਜੀ ਆਪਾਂ ਪਿੰਡ ਕੋਟ ਦੋਨੇ, ਭਾਨੇ ਬਾਈ ਦਾ ਪਿੰਡ। ਤੇ ਬਾਕੀ ਤੁਹਾਨੂੰ ਪੂਰਾ ਬਲੌਗ ਦਿਖਾਵਾਂਗੇ। ਬਾਈ ਨਾਲ ਧੱਕਾ ਹੋ ਰਿਹਾ ਤੇ ਬਾਕੀ ਅੱਗੇ ਦਿਖਾਉਣੇ ਆ ਤੁਹਾਨੂੰ।
ਨੀ ਤੂੰ ਜਿੱਤੀ ਲੈ ਕੇ, ਜਿੱਤੀ ਜੱਟਾਂ ਦੀਆਂ ਵੋਟਾਂ, ਨੀ ਰਾਜ ਸਾਡੇ ਹੀ ਚੱਲਣਾ। ਇਹ ਖਾੜਕੂਆ ਲਾਈਫ, ਇਹ ਕੇ ਬਣ ਜਾਂਦੀ ਲਾਈਫ, ਜਿਉਣਾ ਅਣਖ ਨਾ ਮਰਨਾ ਧਰਮ ਵਾਸਤੇ।
ਸਰੀਰ ਤਾਂ ਪੁੱਤ ਡੱਕ ਲੈਂਦੀਆਂ ਜੇਲਾਂ, ਜ਼ਮੀਰਾਂ ਨੂੰ ਕਿੱਥੇ ਡੱਕਦੀਆਂ ਨੇ।
ਜ਼ੁਲਮ ਦੇ ਖਿਲਾਫ, ਬੇਇਨਸਾਫੀ ਦੇ ਖਿਲਾਫ, ਚਾਹੇ ਉਹ ਕਿਸੇ ਸ਼ਕਲ ਵਿੱਚ ਹੋਵੇ, ਚਾਹੇ ਉਹ ਅੱਜ ਭਾਨੇ ਸਿੱਧੂ ਦੇ ਤਿੰਨ ਪਰਚਿਆਂ ਦੀ ਸ਼ਕਲ ਦੇ ਵਿੱਚ ਹੋਵੇ, ਚਾਹੇ ਉਸ ਤੋਂ ਪਹਿਲਾਂ ਸਾਡੇ ਪੰਜਾਬ ਦੇ ਨੌਜਵਾਨਾਂ ਤੇ NSA ਲਾ ਕੇ ਉਹਨਾਂ ਨੂੰ ਅਸਾਮ ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਣ ਦੇ ਖਿਲਾਫ ਹੋਵੇ, ਚਾਹੇ ਉਸ ਤੋਂ ਪਹਿਲਾਂ ਝੂਠੇ ਪਰਚੇ, ਪੁਲਿਸ ਦਾ ਦੁਰਇਸਤੇਮਾਲ, ਸਾਰੀ ਸਰਕਾਰੀ ਅਮਲੇ ਦਾ ਜ਼ਾਤੀ ਤੌਰ ਤੇ ਆਪਣੇ ਵਿਰੋਧੀਆਂ ਦੇ ਖਿਲਾਫ ਕਿੜ ਕੱਢਣ ਦਾ ਹੋਵੇ, ਪੰਜਾਬ ਦੇ ਬਹਾਦਰ ਲੋਕਾਂ ਨੇ ਹਮੇਸ਼ਾ ਆਵਾਜ਼ ਉਠਾਈ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਭਗਵੰਤ, ਮੈਨੂੰ ਲੱਗਦਾ ਕਿ ਇਹ ਬਿਲਕੁਲ ਕੋਰਾ ਵਾ ਇਤਿਹਾਸ ਤੋਂ, ਪੰਜਾਬ ਤੋਂ, ਕਿਉਂਕਿ ਜਿਹੜੇ ਵੀ ਬੰਦੇ ਨੇ ਪੰਜਾਬ ਦਾ ਇਤਿਹਾਸ ਪੜ੍ਹਿਆ ਹੋਊਗਾ ਜਾਂ ਜਾਣਕਾਰੀ ਰੱਖਦਾ ਹੋਊਗਾ, ਉਹ ਫਿਰ ਆਪਣੇ ਹੀ ਲੋਕਾਂ ਤੇ, ਪੰਜਾਬੀਆਂ ਤੇ ਤੇ ਸਿੱਖਾਂ ਤੇ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਜ਼ੁਲਮ ਨਾ ਢਾਉਂਦਾ। ਪੰਜਾਬ ਦੇ ਬਹਾਦਰ ਲੋਕਾਂ ਨੇ ਸਦੀਆਂ ਤੋਂ ਅਬਦਾਲੀਆਂ ਦਾ, ਦੁਰਾਨੀਆਂ ਦਾ, ਮੁਗਲਾਂ ਦਾ, ਜ਼ਕਰੀਆ ਖਾਨ ਦਾ, ਮੀਰ ਮੰਨੂ ਦਾ ਜ਼ਿਕਰ ਹੋਇਆ ਇੱਥੋਂ, ਵਜ਼ੀਰ ਖਾਨ ਦਾ ਜ਼ਿਕਰ ਹੋਇਆ। ਇੱਥੇ ਘੱਲੂਘਾਰੇ ਹੋਏ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, 35-35 ਹਜ਼ਾਰ, 40-40 ਹਜ਼ਾਰ, ਬੱਚੇ ਵੀ ਬਖਸ਼ੇ ਨਹੀਂ ਗਏ, ਔਰਤਾਂ, ਬੱਚਿਆਂ ਦੇ ਸਿਰਾਂ ਨੂੰ ਨੇਜਿਆਂ ਤੇ ਟੰਗ ਕੇ ਕਤਲੋ ਗਾਰਤ ਹੋਈ ਤੇ ਉਹ ਨਹੀਂ ਮੁਕਾ ਸਕੇ ਭਗਵੰਤ। ਆ ਮੀਰ ਮੰਨੂ ਦਾ ਹੁਣੇ ਪੜ੍ਹ ਕੇ ਗਏ ਕੋਟ। ਮੰਨੂ ਸਾਡੀ ਦਾਤਰੀ, ਭਗਵੰਤ ਚੰਗੀ ਤਰ੍ਹਾਂ ਸੁਣ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ, ਅਸੀਂ ਦੂਣ ਸਵਾਏ ਹੋਏ। ਆ ਦੇਖ ਲੈ ਇਕੱਠ ਅੱਜ। ਭਗਵੰਤ, ਅੱਜ ਇਕੱਠ ਦੇਖ ਲਾ। ਭਗਵਾ ਭਾਨਾ ਸਿੱਧੂ ਅੱਜ ਇੱਕ ਬੇਇਨਸਾਫੀ ਦਾ ਮੁਜੱਸਮਾ ਬਣਾਇਆ ਤੂੰ, ਉਸ ਨੂੰ ਜ਼ਮਾਨਤ ਮਿਲੀ, ਇੱਕ ਹੋਰ ਪਰਚਾ। ਜਦੋਂ ਪਤਾ ਲੱਗਿਆ ਕਿ ਇਹਦੇ 'ਚ ਵੀ ਜ਼ਮਾਨਤ ਮਿਲ ਜਾਣੀ ਆ, ਇੱਕ ਅਬੋਹਰ ਦੇ ਵਿੱਚ ਝੂਠਾ ਪਰਚਾ। ਮੈਂ ਇੱਕ ਅੱਜ ਤੁਹਾਡੇ ਕੋਲੋਂ, ਇਸ ਤੋਂ ਪਹਿਲਾਂ ਕਿ ਮੈਂ ਅੱਗੇ ਥੋੜ੍ਹੀ ਜਿਹੀ ਗੱਲ ਕਰਨੀ ਆ, ਮੈਂ ਤੁਹਾਡੇ ਕੋਲੋਂ ਇੱਕ ਨਾ ਇੱਕ ਮਤਾ ਪਾਸ ਕਰਵਾਉਣਾ ਵਾ, ਕਿਉਂਕਿ ਭਗਵੰਤ ਮਾਨ ਦੋ ਚੀਜ਼ਾਂ, ਦੋ ਫੋਟੋਆਂ ਟੰਗਦਾ ਆਪਣੇ ਪਿੱਛੇ, ਕੇਜਰੀਵਾਲ ਵੀ ਟੰਗਦਾ ਵਾ, ਇੱਕ ਟੰਗਦਾ ਸ਼ਹੀਦ ਭਗਤ ਸਿੰਘ ਜੀ ਦੀ ਔਰ ਇੱਕ ਟੰਗਦਾ ਉਹ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸਾਡਾ ਸੰਵਿਧਾਨ ਘੜਿਆ। ਦੋਸਤੋ, ਬਹਾਦਰ ਪੰਜਾਬੀਓ, ਕੀ ਕਦੀ ਅਗਰ ਸ਼ਹੀਦ ਭਗਤ ਸਿੰਘ ਜੀਂਦਾ ਹੁੰਦਾ, ਕੀ ਉਸਨੇ ਆ NSA ਤੇ ਟਾਡੇ ਵਰਗੇ ਤੇ ਪੋਟਾ ਵਰਗੇ ਕਾਲੇ ਕਾਨੂੰਨਾਂ ਦਾ ਸਾਥ ਦੇਣਾ ਸੀਗਾ? ਹਰਗਿਜ਼ ਨਹੀਂ। ਜਿਹੜਾ ਆਦਮੀ ਆਪਣੀ ਜਾਨ ਗਵਾ ਗਿਆ ਉਸ ਵਕਤ ਦੇ ਜ਼ੁਲਮ ਦੇ ਖਿਲਾਫ, ਉਸ ਦੀ ਫੋਟੋ ਟੰਗੀ ਹੋਈ ਆ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਟੰਗੀ ਹੋਈ ਆ। ਕੀ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸੰਵਿਧਾਨ ਘੜਿਆ, ਕੀ ਉਹਨਾਂ ਨੇ ਅਧਿਕਾਰ ਦਿੱਤਾ ਵਾ ਕਿ ਭਾਨੇ ਸਿੱਧੂ ਤੇ ਤਿੰਨ ਝੂਠੇ ਪਰਚੇ, ਜੇ ਖਹਿਰੇ ਦੀ ਜ਼ਮਾਨਤ ਹੋਵੇ, ਉਹਦੇ ਤੇ ਇੱਕ ਉਦਣ ਤੜਕੇ 2 ਵੱਜ ਕੇ 10 ਮਿੰਟ ਤੇ ਇੱਕ ਝੂਠਾ ਪਰਚਾ, ਕਦੀ ਲੱਖੇ ਤੇ ਪਰਚਾ, ਕਦੀ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਚੱਕ ਕੇ NSA ਲਾ ਕੇ ਤੇ ਅਸਾਮ ਦੀਆਂ ਜੇਲ੍ਹਾਂ ਵਿੱਚ।
ਰੋਸ ਪ੍ਰਦਰਸ਼ਨ, ਜੋ ਵੱਡਾ ਧਰਨਾ, ਵੱਡਾ ਇਕੱਠ ਕੋਟ ਦੁੰਨੇ ਵਿਖੇ ਲਗਾਇਆ ਗਿਆ ਸੀ, ਉਸ ਦੇ ਵਿੱਚ ਇਕੱਠ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਅਤੇ ਇਹ ਇਕੱਠ ਦੇਖ ਕੇ, ਇਹ ਇਕੱਠ ਦੀ ਆਵਾਜ਼ ਸੁਣ ਕੇ, ਇਹਨਾਂ ਦੀ ਬੁਲੰਦ ਆਵਾਜ਼ ਸੁਣ ਕੇ ਵੱਡੇ ਵੱਡੇ ਲੀਡਰਾਂ ਦੇ ਧਰਨ ਪੈਣ ਵਾਲੀ ਹੈ। ਦੋਸਤੋ, ਜੇਕਰ ਅਸੀਂ ਇਕੱਠ ਦੀ ਗੱਲ ਕਰਦੇ ਹਾਂ ਤਾਂ ਲੋਕਾਂ ਨੂੰ ਖੜਨ ਬੈਠਣ ਨੂੰ ਜਗ੍ਹਾ ਨਹੀਂ ਮਿਲ ਰਹੀ ਅਤੇ ਦੋਸਤੋ, ਲੋਕ ਕੋਠਿਆਂ ਦੇ ਉੱਤੇ, ਟਾਵਰਾਂ ਦੇ ਉੱਤੇ ਚੜ੍ਹ ਚੜ੍ਹ ਕੇ ਬੈਠੇ ਨੇ ਅਤੇ ਜੋ ਲੱਖਾ ਸਿਧਾਣਾ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਸਮਾਜ ਸੇਵੀ ਵਰਕਰ ਨੇ, ਉਹ ਵੀ ਪਹੁੰਚੇ ਹੋਏ ਨੇ ਅਤੇ ਨਾਲ ਹੀ ਹੋਰ ਜਿਹੜੇ ਕਿਸਾਨ ਜਥੇਬੰਦੀਆਂ ਦੇ ਵੱਡੇ ਲੀਡਰ, ਕਿਸਾਨ ਜਥੇਬੰਦੀਆਂ ਅਤੇ ਹੋਰ ਬਹੁਤ ਸਾਰੇ ਬੁਲਾਰੇ ਜਿਹੜੇ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਪਹੁੰਚੇ ਨੇ। ਇੱਕ ਵੱਡਾ ਇਕੱਠ ਹੋਇਆ ਹੈ। ਜਿਵੇਂ ਦੋਸਤੋ, ਇਹ ਇਕੱਠ ਅੱਜ ਪੰਜਾਬ ਦੇ ਵਿੱਚ ਆਵਾਜ਼ ਨੂੰ ਬੁਲੰਦ ਕਰ ਰਿਹਾ, ਉੱਥੇ ਹੀ ਫੌਜੀ ਵੀਰ ਜੋ ਰਿਟਾਇਰ ਫੌਜੀ ਨੇ, ਉਹਨਾਂ ਨੇ ਵੀ ਆਪਣਾ ਯੋਗਦਾਨ ਇਸ ਪੰਜਾਬ ਦੀ ਬੁਲੰਦ ਆਵਾਜ਼ ਦੇ ਵਿੱਚ ਪਾਇਆ ਹੈ। ਦੋਸਤੋ, ਅੱਜ ਬਹੁਤ ਸਾਰੇ ਤਬਕਿਆਂ ਦੇ ਲੋਕ ਪਹੁੰਚੇ ਨੇ, ਜਿਨ੍ਹਾਂ ਨੇ ਇਹ ਸਾਬਤ ਕੀਤਾ ਹੈ ਕਿ ਪੰਜਾਬ ਅੱਜ ਵੀ ਇੱਕ ਹੈ। ਬੇਸ਼ੱਕ ਉਹਨਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ, ਉਹਨਾਂ ਦੇ ਜਿਹੜੇ ਆਪਸੀ ਮਤਭੇਦ ਹੋ ਸਕਦੇ ਨੇ, ਥੋੜ੍ਹੇ ਬਹੁਤੇ ਉਹਨਾਂ ਦੇ ਜਿਹੜੇ ਵਿਚਾਰ ਨੇ, ਉਹਨਾਂ ਦੇ ਵਿੱਚ ਮਤਭੇਦ ਹੋ ਸਕਦੇ ਨੇ, ਪਰ ਜਦੋਂ ਪੰਜਾਬ ਦੇ ਕਿਸੇ ਪੁੱਤ ਤੇ, ਕਿਸੇ ਬੱਚੇ ਤੇ ਕਿਸੇ ਤਰ੍ਹਾਂ ਦੀ ਵੀ ਜਾਂ ਪੰਜਾਬ ਦੇ ਉੱਤੇ ਭੀੜ ਆਊਗੀ ਤਾਂ ਉਹ ਇੱਕ ਹੋਣ ਲੱਗੇ ਦੇਰ ਨਹੀਂ ਲਾਉਣਗੇ। ਦੋਸਤੋ, ਜੇਕਰ ਰੋਡ ਦੀ ਗੱਲ ਕਰੀਏ ਤਾਂ ਭੀਖੀ ਤੋਂ ਜਿਹੜਾ ਧਨੌਲਾ ਹੈ, ਉੱਥੋਂ ਤੱਕ ਇਹ ਸਾਰਾ ਰੋਡ ਬੜਾ ਕਾਫੀ ਹੱਦ ਤੱਕ ਜਾਮ ਹੋ ਚੁੱਕਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਪਹਿਲਾਂ ਦੀਪ ਸਿੱਧੂ ਵੇਲੇ ਨਹੀਂ ਇਕੱਠੇ ਹੋਏ, ਉਹ ਮੁੰਡਾ ਕਰੋੜਾਂ ਦਾ ਮਾਲਕ ਐਂ ਮਾਰਤਾ ਐਕਸੀਡੈਂਟ 'ਚ। ਫੇਰ ਨੰਗਲ ਅੰਬੀਆਂ ਵੇਲੇ ਨਹੀਂ ਇਕੱਠੇ ਹੋਏ, ਉਹ ਮੁੰਡਾ ਗਰੀਬਾਂ ਨੂੰ ਚੱਕ ਕੇ ਉੱਤਲੇ ਲੈਵਲ ਤੇ ਲੈ ਕੇ ਜਾਂਦਾ ਸੀ। ਫਿਰ ਸਿੱਧੂ ਮੂਸੇ ਵਾਲੇ ਵਾਰੀ ਨਹੀਂ ਇਕੱਠੇ ਹੋਏ।
ਕਲਮ ਮਰਵਾਤੀ।
ਹਾਂ, ਉਹ ਮੁੰਡੇ ਦੀ ਕਲਮ ਇੰਨੀ ਤਕੜੀ ਤੀ, ਇਹਨਾਂ ਨੂੰ ਪਤਾ ਲੱਗ ਗਿਆ ਜਦੋਂ ਇਹਨਾਂ ਨੇ SYL ਵਰਗੇ ਗਾਣੇ ਸੁਣੇ, ਲੀਕ ਹੋ ਗਏ। ਤਾਂ ਹੁਣ ਬਾਈ ਭਾਨਾ ਸਿੱਧੂ ਹੈ ਜਾਂ ਆਪਣੇ ਕੋਲ ਪਰਮਿੰਦਰ ਝੋਟਾ ਹੈ ਜਾਂ ਆਪਣੇ ਕੋਲ ਲੱਖਾ ਸਿਧਾਣਾ, ਇਹ ਤਿੰਨ ਮੁੰਡੇ ਰਹਿ ਗਏ। ਜੇ ਤਾਂ ਆਪਾਂ ਤੁਰ ਪਏ ਮਿੱਤਰੋ, ਤਾਂ ਆਪਾਂ ਜਾਵਾਂਗੇ ਬਚ। ਨਹੀਂ ਬਾਈ ਜੀ, ਪੌੜੀ ਪੌੜੀ ਚੜ੍ਹਦੇ ਜਾਂਦੇ ਨੇ ਉਹ। ਉਹਨਾਂ ਦਾ ਆ ਪਿੱਛੇ ਜੇ ਇਹਨਾਂ ਦਾ ਜਿੱਦੇ ਹਿੰਦੂ ਆ ਰਾਮ ਦਾ ਉਹ ਮਨਾਇਆ ਇਹਨਾਂ ਨੇ ਅਯੋਧਿਆ 'ਚ ਮੰਦਰ, ਰਾਮ ਮੰਦਰ, ਉਹਦੇ ਸਾਡੇ ਪਿੰਡ ਚੀਮਿਆਂ ਮੰਡੀ ਵਿਖੇ ਇਹਨਾਂ ਨੇ ਆਪਦਾ ਕਿਸਾਨੀ ਦਾ ਝੰਡਾ ਲਾਹ ਕੇ ਆਪਦਾ RSS ਦਾ ਝੰਡਾ ਲਾਤਾ। ਸਾਡੇ ਪਿੰਡ ਦੀ ਕਿਸਾਨੀ ਨੂੰ ਮੈਂ ਜਾ ਕੇ ਰੋਇਆ ਪਿੱਟਿਆ ਵੀ ਉੱਥੇ ਤੁਸੀਂ ਉਹ ਝੰਡਾ ਚਾੜੋ, ਤੇ SHO ਨੇ ਦੋਨੀ ਝੰਡੇ ਲਾਹ ਲਏ। ਉਹ ਕਿਸਾਨੀ ਵਾਲਾ ਝੰਡਾ ਪਹਿਲਾਂ ਤੋਂ ਹੀ ਲੱਗਿਆ ਹੋਇਆ ਸੀ, ਉੱਥੇ ਧਰਨਾ ਲੱਗਿਆ ਸੀ। ਤੇ ਉਹਨਾਂ ਨੇ ਝੰਡਾ ਲਾਹ ਕੇ ਤੇ ਫਿਰ ਹੁਣ ਬਾਅਦ ਦੇ ਵਿੱਚ ਉੱਤਾ ਕਰਿਆ ਤਾਂ ਇਕੱਠੇ ਹੋਏ, ਚਾਰ ਨਿਹੰਗ ਸਿੰਘ ਇਕੱਠੇ ਹੋਏ, ਫਿਰ ਅਸੀਂ ਉੱਥੇ ਆਪਦਾ ਝੰਡਾ ਲਾਇਆ।
ਹੁਣ ਆਪਣਾ ਭਾਨਾ ਸਿੱਧੂ ਵੀਰ ਨਾ ਗਵਾ ਲਿਓ, ਬੇਨਤੀ ਆ ਵੀਰੋ, ਇਕੱਠੇ ਹੋ ਜਾਓ।
ਮੁੱਕ ਜੂ ਜੇ ਮੁੰਡੇ ਬੋਲਣੋਂ ਹਟ ਗਏ।
ਐਂ ਕੁੱਟ ਤੋਂ ਡਰਦੇ, ਪੁਲਿਸ ਦੀ ਕੁੱਟ ਤੋਂ ਡਰਦੇ ਬੋਲਣੋਂ ਹਟ ਜਾਣਗੇ ਤਾਂ
ਸਰਕਾਰਾਂ ਗੈਂਗਸਟਰਾਂ ਨੂੰ ਪਾਲ ਰਹੀਆਂ ਨੇ, ਗੈਂਗਸਟਰਾਂ ਨੂੰ ਸ਼ਹਿ ਦੇ ਰਹੀਆਂ ਨੇ, ਗੈਂਗਸਟਰਾਂ ਨੂੰ ਜੇਲ੍ਹਾਂ ਦੇ ਵਿੱਚ ਫੋਨ ਦੇ ਰਹੇ ਨੇ।
ਆ ਜਿਹੜਾ ਭਗਵੰਤ ਮਾਨ ਆ, ਇਹਨੇ ਬਾਂਦਰ ਨੇ ਨਾਚ ਹੀ ਕਰਨਾ ਬਸ, ਇਕੱਲਾ ਨਾਚ ਹੀ ਕਰਕੇ ਕੋਈ ਗੱਲ ਨਹੀਂ।
ਕਮੇਡੀ ਕਰ ਕਰਕੇ ਲੋਕਾਂ ਨਾਲ ਧੋਖਾ ਕੀਤਾ, ਪੰਜਾਬੀਓ ਤੁਹਾਡੇ ਨਾਲ ਧੋਖਾ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪੰਜਾਬੀਓ, ਇਕੱਠੇ ਹੋ ਜਾਓ। ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ। ਸਪੈਸ਼ਲ ਚੀਮਿਆਂ ਤੋਂ ਚੱਲ ਕੇ ਕੋਟ ਦੋਨੇ ਪਹੁੰਚੇ ਹਾਂ ਤੇ ਬਾਕੀ ਵੀਰੋ ਬੋਲਿਆ ਕਰੋ ਪੰਜਾਬੀ ਭਰਾਵਾਂ ਦੇ ਹੱਕ 'ਚ। ਉਹ 5-5, 10-10 ਕਿਲੋਮੀਟਰ ਤੱਕ ਗੱਡੀਆਂ ਦੀਆਂ ਲਾਈਨਾਂ ਨੇ। ਭਾਨੇ ਬਾਈ ਦੇ ਹੱਕ 'ਚ ਆਏ ਨੇ, ਦੂਰੋਂ ਦੂਰੋਂ ਸੰਗਤ ਪਹੁੰਚੀ ਆ।
ਜੇ ਸਹਿਮਤ ਹੋ ਤਾਂ ਜੈਕਾਰਾ ਛੱਡੋ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਦੇਖ ਲੈ ਭਗਵੰਤ। ਔਰ
ਸਤਿ ਸ੍ਰੀ ਅਕਾਲ।
ਇੱਕ ਦਿਨ ਮੈਂ, ਦੋਸਤੋ, ਮੈਂ ਇਨਸਾਨ ਹਾਂ, ਮੈਂ ਰਾਜਨੀਤੀ ਨੂੰ ਧੰਦਾ ਨਹੀਂ ਕਦੀ ਬਣਾਇਆ। ਬਹੁਤੇ ਲੋਕ ਰਾਜਨੀਤੀ ਦਿਮਾਗ ਦੀਆਂ ਚਾਲਾਂ ਨਾਲ ਚੱਲਦੇ ਨੇ। ਮੈਂ ਇੱਕ ਇਮੋਸ਼ਨਲ, ਜਜ਼ਬਾਤੀ, ਜਿਹਦੇ ਬੰਦੇ ਦੇ ਅੰਦਰ ਜਜ਼ਬਾਤ ਹੀ ਨਹੀਂ ਹੈ, ਜਿਹਦੇ ਅੰਦਰ ਦਿਲ ਨਹੀਂ ਧੜਕਦਾ, ਉਹ ਫਿਰ ਮੈਂ ਸਮਝਦਾ ਕਿ ਇਨਸਾਨ ਨਹੀਂਗਾ। ਮੈਨੂੰ ਦੁੱਖ ਹੋਇਆ ਸੁਣ ਕੇ, ਮੈਂ ਲੱਖੇ ਨੂੰ ਫੋਨ ਕੀਤਾ, ਕਿਉਂਕਿ ਮੈਨੂੰ ਸਾਡੀ ਪਾਰਟੀ ਦੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਤੁਹਾਨੂੰ ਪਤਾ ਵਾ ਕਿ ਭਾਨੇ ਸਿੱਧੂ ਨੂੰ ਜਿੱਦਣ ਕੜਕਦੀ ਠੰਡ ਦੇ ਵਿੱਚ ਰਾਤ ਨੂੰ ਉਸ ਨੂੰ ਬਾਹਰ ਲਗਭਗ ਨੰਗਾ ਖੜਾ ਕੀਤਾ ਗਿਆ, ਉਸ ਤੇ ਠੰਡਾ ਪਾਣੀ ਪਾਇਆ ਗਿਆ ਔਰ ਉਹਦੀ ਵੀਡੀਓ ਬਣਾ ਕੇ ਭਗਵੰਤ ਮਾਨ ਨੂੰ ਭੇਜੀ ਗਈ। ਅਗਰ ਉਸ ਨੇ ਇਹ ਗੁਨਾਹ ਕੀਤਾ ਵਾ ਤੇ ਦੋਸਤੋ, ਇਹ ਗੁਨਾਹ ਕਦੀ ਮਾਫ ਨਹੀਂ ਕੀਤਾ ਜਾ ਸਕਦਾ। ਇਸ ਦਾ ਅਵੱਸ਼ ਉਸ ਨੂੰ ਉਹਦੀ ਕਚਹਿਰੀ ਵਿੱਚ ਵੀ ਤੇ ਤੁਹਾਡੀ ਕਚਹਿਰੀ ਵਿੱਚ ਵੀ ਉਸ ਨੂੰ ਇਹਦਾ ਜਵਾਬ ਦੇਣਾ ਪਵੇਗਾ ਤੇ ਜਵਾਬ ਆ ਰਿਹਾ ਹੈ ਬਹੁਤ ਜਲਦ 2024 ਦੀਆਂ ਚੋਣਾਂ ਵਿੱਚ। ਆਪਾਂ ਸਾਰੇ ਜਮਹੂਰੀਅਤ 'ਚ ਯਕੀਨ ਰੱਖਦੇ ਹਾਂ, ਸਾਡੇ ਕੋਲ ਹੋਰ ਕੋਈ ਰਾਹ ਨਹੀਂਗਾ। ਆਪਾਂ ਜੋਸ਼ ਨੂੰ ਹੋਸ਼ ਦੇ ਨਾਲ ਲੈ ਕੇ ਚੱਲਣਾ ਵਾ। ਸਾਡੀਆਂ ਤਿੰਨ ਪੀੜ੍ਹੀਆਂ ਬਰਬਾਦ ਹੋ ਗਈਆਂ ਇਸ ਆਜ਼ਾਦ ਭਾਰਤ ਦੇ ਵਿੱਚ, ਇਸ ਆਜ਼ਾਦ ਇੰਡੀਆ ਦੇ ਵਿੱਚ। ਇੱਕ ਪੀੜ੍ਹੀ ਸਾਡੀ ਖਾੜਕੂ ਲਹਿਰ ਖਾ ਗਈ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਭਾਈ ਗੁਰਦੇਵ ਸਿੰਘ ਕੌਂਕੇ, ਜਥੇਦਾਰ ਅਕਾਲ ਤਖਤ ਸਾਹਿਬ, 31-32 ਸਾਲ ਹੋ ਗਏ। ਮੈਂ ਉਹਦੇ ਘਰ ਗਿਆ, ਉਹਦਾ ਪੁੱਤਰ, ਉਹਦੇ ਚਿਹਰੇ 32 ਸਾਲ ਬਾਅਦ ਵੀ ਉਹਦੇ ਅੱਖਾਂ ਚੋਂ ਹੰਝੂ ਡਿੱਗਦੇ ਸੀਗੇ ਆਪਣੇ ਪਿਓ ਨੂੰ ਯਾਦ ਕਰਕੇ। 32 ਸਾਲ ਬਾਅਦ ਵੀ ਇੱਕ ਪੀੜ੍ਹੀ ਝੂਠੇ ਪੁਲਿਸ ਮੁਕਾਬਲੇ, ਚੱਡੇ ਪਾੜ, third degree torture, ਇੱਕ ਪੀੜ੍ਹੀ ਸਾਡੀ ਉੱਥੇ ਜ਼ਾਇਆ ਹੋਈ। ਦੂਸਰੀ ਪੀੜ੍ਹੀ ਸਾਡੀ ਨਸ਼ੇ ਨੇ ਖਪਤ ਕੀਤੀ ਆ। ਮੈਂ ਨਾਭੇ ਜੇਲ੍ਹ 'ਚ ਰਹਿ ਕੇ ਆਇਆ, ਮਾਫ ਕਰਨਾ, ਚੰਗਾ ਨਹੀਂ ਲੱਗਦਾ। ਅਗਰ 1000 ਆਦਮੀ ਉੱਥੇ ਨਜ਼ਰਬੰਦ ਹੈ, 900 ਬੰਦਾ ਗੋਲੀਆਂ ਤੇ ਲੱਗਾ ਹੋਇਆ, ਉੱਥੇ ਕੋਈ ਡੀ ਐਡਿਕਸ਼ਨ ਨਹੀਂ ਗੀ, ਕੋਈ ਨਸ਼ਾ ਛਡਾਊ ਪ੍ਰੋਗਰਾਮ, ਉਹ ਨਸ਼ਾ ਵਧਾਊ ਪ੍ਰੋਗਰਾਮ। ਔਰ ਹਰ ਕਿਸਮ ਦਾ ਨਸ਼ਾ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ ਵਿੱਚ ਹਰ ਕਿਸਮ ਦਾ ਨਸ਼ਾ ਚਾਰ ਦੀਵਾਰੀ ਦੇ ਅੰਦਰ ਮਿਲਦਾ ਵਾ। ਤੀਸਰੀ
ਹਾਂਜੀ ਮਿੱਤਰੋ, ਹੁਣ ਆਪਾਂ ਆ ਗਏ ਹਾਂ ਘਰੇ। ਦਿਲ ਖੁਸ਼ ਹੋ ਗਿਆ ਯਾਰ ਅੱਜ ਕੋਟ ਦੋਨੇ ਪਿੰਡ ਇਕੱਠ ਦੇਖ ਕੇ। ਮਤਲਬ ਕਹਿ ਸਕਦੇ ਹਾਂ ਕਿ ਹਜੇ ਜ਼ਮੀਰਾਂ ਆਪਣੀਆਂ ਮਰੀਆਂ ਨਹੀਂ। ਬਹੁਤ ਜ਼ਿਆਦਾ ਇੰਨਾ ਇਕੱਠ ਸੀਗਾ, ਪੈਰ ਧਰਨ ਨੂੰ ਥਾਂ ਨਹੀਂ ਸੀਗਾ ਉੱਥੇ। ਸੋ ਆਪਾਂ ਜਲਦੀ ਭਰਾ ਨੂੰ ਰਿਹਾ ਕਰਾ ਲੈਣਾ, ਦਿੱਲੀ ਵੀ ਜ਼ਰੂਰ ਪਹੁੰਚਣਾ। ਦਿੱਲੀ ਵੱਡਾ ਇਕੱਠ ਰੱਖਣਗੇ ਹਜੇ, ਜਿਵੇਂ ਜਥੇਬੰਦੀਆਂ ਕਹਿਣਗੀਆਂ ਉਵੇਂ ਉਵੇਂ ਚਾਲੇ ਪਾਵਾਂਗੇ। ਓਕੇ ਜੀ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।